ਹਾਂਜੀ ਵੀਰ ਜੀ, ਅੱਜ ਆਪਾਂ ਤੁਹਾਨੂੰ ਬੜੀ ਇੱਕ ਇਨਫੋਰਮੇਸ਼ਨ ਟਿਪਸ ਦੇਣ ਜਾ ਰਹੇ ਹਾਂ। ਕੱਲ ਸਾਡੇ ਕੋਲ ਇੱਕ ਸਕੂਟਰ ਆਇਆ ਸੀਗਾ ਸਰਵਿਸ ਲਈ, ਮੋਹਾਲੀ ਤੋਂ ਸ਼ਾਇਦ ਉਹਨਾਂ ਨੇ ਲਿਆ ਹੋਇਆ ਸੀਗਾ ਅੰਕਲ ਜੀ ਨੇ। ਉਹ ਕਹਿੰਦੇ ਜੀ, ਕਹਿੰਦੇ ਮੈਂ ਛੇ ਬੈਟਰੀਆਂ ਦੇ ਵਿੱਚ ਸਕੂਟਰ ਲਿਆ ਹੋਇਆ, ਬਟ ਜਦੋਂ ਅਸੀਂ ਉਹਦੀ ਸਰਵਿਸ ਕਰਨ ਲੱਗੇ ਤੇ ਉਹਦੇ ਵਿੱਚੋਂ ਪੰਜ ਹੀ ਬੈਟਰੀਆਂ ਨਿਕਲੀਆਂ। ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਉਹਨਾਂ ਨੇ ਪੰਜ ਬੈਟਰੀਆਂ 'ਚ ਲਿਆ ਕਿ ਛੇ 'ਚ ਲਿਆ ਹੈ। ਡੀਲਰ ਨੇ ਉਹਨਾਂ ਨੂੰ ਛੇ ਬੈਟਰੀਆਂ ਦੇ ਵਿੱਚ ਕਹਿ ਕੇ ਸਕੂਟਰ ਦਿੱਤਾ ਹੋਇਆ ਸੀਗਾ। ਤੁਸੀਂ ਕੋਈ ਵੀ ਸਕੂਟਰ ਤੁਸੀਂ ਦੇਖਦੇ ਹੋ, ਤੁਸੀਂ ਉਹਦੇ ਮੀਟਰ ਦੇ ਉੱਤੇ ਚੈੱਕ ਕਰ ਸਕਦੇ ਹੋ। ਚਾਰ ਡੀਲਰ ਭਰਾ ਸਾਡੇ ਕਰਦੇ ਨੇ, ਪੰਜ ਬੈਟਰੀਆਂ ਕਹਿ ਕੇ ਚਾਰ 'ਚ ਦੇ ਦਿੱਤਾ, ਛੇ ਬੈਟਰੀਆਂ ਕਹਿ ਕੇ ਪੰਜ 'ਚ ਦੇ ਦਿੱਤਾ। ਠੀਕ ਹੈ ਜੀ, ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਹੈਗਾ ਮੀਟਰ ਦੇ ਉੱਤੇ ਤੁਸੀਂ ਕਿੱਦਾਂ ਚੈੱਕ ਕਰ ਸਕਦੇ ਹੈਗੇ ਹੋ। ਜੀ ਤੁਸੀਂ ਕੋਈ ਵੀ ਸਕੂਟਰ ਔਨ ਕਰਦੇ ਹੈਗੇ ਹੋ, ਜਦੋਂ ਔਨ ਕਰਦੇ ਹੋ ਇਸ ਤਰ੍ਹਾਂ ਡਿਸਪਲੇ ਆਉਂਦੀ ਹੈ। ਆਹ ਦੇਖੋ ਜੀ, ਡਿਸਪਲੇ ਆ ਗਈ ਜੀ। ਆਹ ਸੱਠ ਵੋਲਟ ਲਿਖਿਆ ਹੋਇਆ, ਸੱਠ ਵੀ ਮਤਲਬ ਪੰਜ ਬੈਟਰੀਆਂ ਨੇ, ਬਾਰਾਂ ਵੋਲਟ ਦੀ ਇੱਕ ਬੈਟਰੀ, ਪੰਜ ਬੈਟਰੀਆਂ ਸੱਠ ਵੋਲਟ ਦੀ। ਹੁਣ ਇਹੀ ਸਕੂਟਰ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਆ ਅਠਤਾਲੀ ਵੋਲਟ ਦੇ ਵਿੱਚ। ਆਹ ਦੇਖੋ ਜੀ, ਇੱਕ ਤਾਰ ਅਨਕਲਿਪ ਕੀਤੀ ਹੈਗੀ ਆਪਾਂ ਆਪਾਂ ਚੈੱਕ ਕਰਦੇ ਹਾਂ। ਲੋ ਮੀਟਰ ਔਨ ਕਰਕੇ ਦੁਬਾਰਾ, ਆਹ ਅਠਤਾਲੀ ਵੋਲਟ। ਹਰੇਕ ਸਕੂਟਰ ਦੇ ਵਿੱਚ ਤੁਸੀਂ ਜੇ ਚੈੱਕ ਕਰੋ।